ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿੱਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਸੀਐਮ ਸਾਹਿਬ, ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਲੈ ਕੇ ਵੀ ਅੱਜ ਫਿਰ ਤੋਂ ਸਖਤੀ ਦੇ ਇੱਕ ਆਰਡਰ ਹੈ ਕਿ ਐਮ ਸੇਵਾ ਐਪ ਦੇ ਰਾਹੀਂ ਉਹ ਹਾਜ਼ਰੀ ਲਾਉਣਗੇ, ਪਰ ਕਿਉਂਕਿ ਇਸ ਤੋਂ ਪਹਿਲਾਂ ਵੀ ਸਖਤੀ ਕੀਤੀ, ਪਰ ਉਹ ਕਿਤੇ ਨਾ ਕਿਤੇ ਅਜੇ ਵੀ ਸ਼ਿਕਾਇਤਾਂ ਆ ਰਹੀਆਂ ਸੀ, ਅੱਜ ਫਿਰ ਤੁਹਾਡੇ ਸਖਤ ਆਰਡਰ ਹੋਏ।
ਦੇਖੋ ਨਪਿੰਦਰ, ਸਿਸਟਮ ਇੱਕ ਦਿਨ 'ਚ ਤਾਂ ਠੀਕ ਨਹੀਂ ਹੋਣਾ। ਬੜਾ ਖੂਨ 'ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ। ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਹੀ ਨਹੀਂ ਮਿਲਦਾ ਜਿੰਨਾ ਚਿਰ ਉਹ ਤਨਖਾਹ ਤੋਂ ਬਿਨਾਂ ਕੋਈ ਕਿਤੋਂ ਇੱਧਰੋਂ ਉੱਧਰੋਂ ਪੈਸੇ ਨਾ ਕਮਾਉਣ। ਹੌਲੀ ਹੌਲੀ ਆਦਤ ਪਊਗੀ ਤੇ ਦੋ ਚਾਰ ਹੁੰਦੇ ਆ ਇਹੋ ਜਿਹੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ, ਪਰ ਤਨਖਾਹਾਂ ਪੰਜਾਬ ਦੀਆਂ ਤਨਖਾਹਾਂ ਹਰ ਮਹਿਕਮੇ ਦੀਆਂ ਪੂਰੇ ਦੇਸ਼ ਨਾਲੋਂ ਵੱਧ ਨੇ, ਪੂਰੇ ਦੇਸ਼ ਨਾਲੋਂ। ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ, ਜਿਹੜੇ ਸਰਕਾਰੀ ਟੀਚਰ ਨੇ, ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ BBMB ਵਾਲੇ ਜਿਹੜੇ ਨੇ, ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਜਿਹੜੇ ਅਫਸਰ ਆਉਂਦੇ ਨੇ, ਉਹ ਆਪਣਾ ਕੇਡਰ ਦੀ ਤਨਖਾਹ ਲੈਣ ਦੀ ਬਜਾਏ ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ, ਕਿਉਂਕਿ ਜ਼ਿਆਦਾ ਹੈ ਇੱਥੇ। ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀ ਹੀ ਖਾਣੀਆਂ ਨੇ। ਮੈਂ ਹੁਣ ਫੇਰ ਬੇਨਤੀ ਕਰਦਾ ਕਿ ਤੁਸੀਂ ਤਾਂ 10,000 ਰੁਪਏ ਮੰਗ ਲੈਂਦੇ ਹੋ ਕਿਸੇ ਤੋਂ ਵੀ, ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ 10,000 ਰੁਪਏ, ਕਿਹਦੇ ਕਿਹਦੇ ਪੈਰੀਂ ਪੈਂਦਾ ਹੋਊਗਾ, ਕਿਸੇ ਮੂਹਰੇ ਮਿੰਨਤਾਂ ਕਰਦਾ ਹੋਊਗਾ ਕਿਸੇ ਤੋਂ, ਪਤਾ ਨਹੀਂ ਉਹਦੀ ਉਸ ਸਾਈਨ, ਇੱਕ ਸਾਈਨ ਨਾਲ, ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਊਗੀ। ਤੇ ਸੋ ਇਸ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ, ਹੁਣ ਕੈਮਰੇ ਵੀ ਲੱਗ ਗਏ, ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਜਿਹੜਾ ਮਰਜ਼ੀ ਹੋਵੇ, ਅਸੀਂ ਕਰਪਸ਼ਨ ਦੇ ਮਾਮਲੇ ਤੇ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ, ਤੇ ਉਹ ਵਾਅਦਾ ਵੀ ਕਰਕੇ ਆਏ ਹੋਏ ਹਾਂ। ਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ, ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ, ਉਹਦਾ ਅਹੁਦਾ ਕਿੱਡਾ ਵੱਡਾ ਹੈ, ਉਹ ਕੌਣ ਹੈ, ਉਹਦਾ ਕੋਈ ਰਾਜਨੀਤਿਕ ਕੱਦ ਕਿੱਡਾ ਵੱਡਾ ਹੈ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ ਕੋਈ ਤਰਸ ਨਹੀਂ ਕੀਤਾ।
ਸੀਐਮ ਸਾਹਿਬ, ਕੱਲ੍ਹ ਸ਼ਾਮੀ 6 ਵਜੇ 6 ਵਜੇ ਸੀਐਮ ਸਾਹਿਬ, ਹਰਿਆਣੇ ਦੇ ਅੱਜ ਪਬਲਿਕ ਹੈਲਥ
6 ਵਜੇ ਤੋਂ ਹੀ।
ਪੰਜਾਬੀ ਇੰਡਸਟਰੀ ਵਿੱਚ ਬਹੁਤ ਸੋਹਣੀਆਂ ਫਿਲਮਾਂ ਆਉਂਦੀਆਂ ਨੇ, ਤੁਸੀਂ ਇਤਿਹਾਸ ਨੂੰ ਲੈ ਕੇ ਸਾਡੇ ਪੰਜਾਬ ਦੀਆਂ ਨੂੰ ਲੈ ਕੇ, ਲੇਕਿਨ ਫਿਰ ਵੀ ਸਾਡੇ ਪੰਜਾਬੀ ਉਹਨਾਂ ਫਿਲਮਾਂ ਨੂੰ ਵੱਲੋਂ ਸਪੋਰਟ ਨਹੀਂ ਕਰ ਰਹੇ, ਤਾਂ ਉਸ ਨੂੰ ਵੀ ਤੁਸੀਂ ਕਿੱਦਾਂ ਦੇਖਦੇ?
ਨਹੀਂ ਦੇਖੋ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਿਆ ਕਿ ਹਿਸਟੋਰੀਕਲ ਫਿਲਮਾਂ ਬਣਾਉਣੀਆਂ ਬਹੁਤ ਔਖਾ ਕੰਮ ਹੈ, ਬੜਾ ਵੱਡਾ ਰਿਸਕ ਹੁੰਦਾ ਜੀ, ਕਿ ਮਤਲਬ ਕਿਉਂਕਿ ਲੋਕ ਐਂਟਰਟੇਨਮੈਂਟ ਜਾਂ ਕੋਈ ਹਲਕੀਆਂ ਫੁਲਕੀਆਂ ਫਿਲਮਾਂ ਦੇ ਕਈ ਆਦੀ ਹੁੰਦੇ ਆ, ਪਰ ਹਰ ਇੱਕ ਕਿਸਮ ਦੀ ਆਡੀਅੰਸ ਹੈ। ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜ੍ਹਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣਗੇ, ਆਪਣੇ ਪਰਿਵਾਰਾਂ ਸਮੇਤ ਆਉਣਗੇ। ਸੋ ਐਂ ਧੱਕੇ ਨਾਲ ਤਾਂ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ, ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐ ਨਹੀਂ ਹੈਗਾ ਕਿ ਸਿਰਫ ਸਿਨੇਮੇ ਚੋਂ ਲੈ ਗਈ ਤਾਂ ਇਹ ਚਲੀ ਜਾਊਗੀ ਕਿਤੇ। ਇਹਨੇ ਕਿਸੇ ਨਾ ਕਿਸੇ ਰੂਪ 'ਚ ਸਾਡੇ ਮੂਹਰੇ ਰਹਿਣਾ ਹੀ ਹੈ। ਕਦੇ ਸਾਨੂੰ ਜਹਾਜ਼ 'ਚ ਵੀ ਦਿਖੂਗੀ ਇਹ ਮੂਵੀ ਜਿਹੜੇ ਟਰੈਵਲ ਕਰਦੇ, ਕਦੇ ਸਾਨੂੰ ਕਿਤੇ ਜਿਹੜੇ ਸੋਸ਼ਲ ਮੀਡੀਆ ਤੇ ਉੱਥੇ ਵੀ ਇਹਦੇ ਡਾਇਲੌਗ ਮਿਲਣਗੇ, ਜਾਂ ਫਿਰ ਉਹ ਜਿਹੜਾ ਅੱਜ ਕੱਲ੍ਹ ਚੱਲਿਆ ਹੋਇਆ
OTT platform.
Netflix ਆ, ਜਿਹੜੇ ਪ੍ਰਾਈਮ ਵੀਡੀਓ ਜੇ ਉਹ ਜਿਹੜੇ ਪਲੇਟਫਾਰਮ ਨੇ, ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ। ਫਿਲਮ ਤਾਂ ਪਹਿਲਾਂ ਹੁੰਦਾ ਸੀ ਸਿਨੇਮੇ 'ਚੋਂ ਲੈ ਕੇ ਮੁੜ ਕੇ ਲੱਭਦੀ ਹੋਈ ਨਹੀਂ ਸੀ, VCR ਦੀਆਂ ਉਹ ਟੇਪਾਂ ਟੂਪਾਂ 'ਚ ਆਉਂਦੀ ਹੁੰਦੀ ਸੀ, ਉਹ ਵੀ ਐਂ ਜੇ ਕਰੀ ਜਾਂਦੇ ਹੁੰਦੇ ਸੀ, ਤੇ ਹੁਣ ਤਾਂ ਕਿਤੇ ਨਾ ਕਿਤੇ ਆਈ ਜਾਓ।
ਸੀਐਮ ਸਾਹਿਬ, ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਜੀ।
ਜਿਸ ਤਰ੍ਹਾਂ ਹਿਸਟੋਰੀਕਲ ਫਿਲਮਾਂ ਸਰ ਬਣਦੀਆਂ ਨੇ, ਕੋਈ ਪੰਜਾਬ ਸਰਕਾਰ ਦਾ ਕੋਈ ਸਬਸਿਡੀ ਆਉਣ ਵਾਲੇ ਸਮੇਂ 'ਚ ਹੈ ਕੋਈ ਪਲਾਨ ਵੀ ਇਹਨਾਂ ਫਿਲਮਾਂ ਨੂੰ ਪ੍ਰਮੋਟ ਕੀਤਾ ਜਾਵੇ, ਪੰਜਾਬ ਸਰਕਾਰ ਕੋਈ ਯੋਗਦਾਨ ਪਾ?
ਦੇਖੋ, ਪਤਾ ਕੀ ਹੈ, ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ, ਪਰ ਸਾਡੇ ਪੰਜਾਬੀ ਇਹ ਪ੍ਰੋਡਿਊਸਰ ਜਿਹੜੇ ਨੇ ਉਹ ਇਹ ਇੰਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਅੱਜ ਜਨੂਨੀ ਬੰਦੇ ਹੀ ਇਹੋ ਜਿਹੀ ਫਿਲਮ ਬਣਾ ਸਕਦਾ ਜੀ, ਠੀਕ ਹੈ ਨਾ? ਪ੍ਰੋਡਿਊਸਰ ਐ ਨਹੀਂ ਕਹਿੰਦਾ ਕਿ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਸਭ ਸਾਰੇ। ਸੋ ਇਹੋ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ। ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਹਾਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ।
ਸੀਐਮ ਸਾਹਿਬ, ਹਰਿਆਣਾ, ਸੀਐਮ ਸਾਹਿਬ, ਇੱਕ ਸਵਾਲ, ਇੱਕ ਵਾਰੀ ਸੀਐਮ ਸਾਹਿਬ, ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਹੁਣੇ, ਉਹ ਕਹਿੰਦੇ ਜਿਹੜਾ ਪਾਣੀ ਕਬੂਨ ਦੀ ਗੱਲ ਕਰਦੇ ਨੇ, ਉਹ ਪਾਣੀ ਅਸੀਂ ਉਹਨਾਂ ਦਾ ਨਹੀਂ ਲੈਣਾ, ਸਾਡਾ ਹਿੱਸੇ ਦਾ ਪਾਣੀ ਹੈ, ਸਾਨੂੰ ਪੰਜਾਬ ਹਰ ਹਾਲਤ 'ਚ।
SYL ਤੇ ਸੁਪਰੀਮ ਕੋਰਟ 'ਚ ਫਿਰ ਟਿੱਪਣੀ ਹੋਈ ਹੈ ਜੀ SYL ਦੇ ਮਸਲੇ ਤੇ ਹੀ ਕਿ ਪੰਜਾਬ ਨੇ ਜਿਹੜੀ ਉਹਦੇ ਤੇ ਇੰਪਲੀਮੈਂਟ ਨਹੀਂ ਕੀਤਾ, ਡੀ ਨੋਟੀਫਾਈ ਵੀ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ, ਸੁਪਰੀਮ ਕੋਰਟ ਕਹਿੰਦੀ ਜੀ।
ਬੋਲੀ ਜਾਣ ਤੁਹਾਨੂੰ। ਕਿ SYL ਜੀ, SYL ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ, ਤੇ ਜਿਹੜਾ ਸੁਪਰੀਮ ਕੋਰਟ 'ਚ ਮਾਮਲਾ ਚੱਲ ਰਿਹਾ, ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ। ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ 'ਚ ਕਿਹਾ ਕਿ ਅਲਟਰਨੇਟਿਵ ਜਾਂ ਫਿਰ ਆਪ ਅਲਟਰਨੇਟਿਵ ਹੱਲ ਦੱਸੋ ਇਹਦਾ ਕੀ ਹੈ। ਹੱਲ ਇਹਦਾ ਨਾਮ 'ਚ ਹੀ ਹੈ। SYL ਦੀ ਬਜਾਏ ਉਹਨੂੰ YSL ਕਰ ਲਓ, ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ, ਸਾਰਾ ਸਾਰਾ ਯੂਪੀ, ਬਿਹਾਰ, ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ। ਯਮੁਨਾ ਨੂੰ ਇੱਧਰ ਨੂੰ ਕੱਢ ਲਓ। ਹੁਣ ਵੀ ਤਾਂ ਪਾਣੀ ਯਮੁਨੇ ਤੋਂ ਹੀ ਲਿਆ ਹਰਿਆਣੇ ਨੇ, ਹਰਿਆਣੇ ਨੂੰ ਮਿਲਿਆ ਪਾਣੀ ਹੁਣ ਕੱਲ, ਠੀਕ ਹੈ ਨਾ? ਉਹ ਯਮੁਨਾ ਤੋਂ ਇੱਧਰ ਨੂੰ ਕੱਢ ਲਓ, ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿੱਥੇ ਪਾਣੀ ਹੈ? ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ, ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਯਮੁਨਾ ਦਾ ਵੀ ਸਮਝੌਤਾ ਹੋਇਆ ਸੀ। ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਰਹਿ ਗਿਆ, ਪੰਜਾਬ ਵਿੱਚੋਂ ਕੱਢਤਾ ਤੇ ਹਰਿਆਣਾ ਸਾਡਾ ਰਾਵੀ ਬਿਆਸ ਤੱਕ ਕਹਿੰਦਾ ਵੀ ਸਾਡਾ ਹਿੱਸਾ ਹੈ। ਕੋਈ ਹਿੱਸਾ ਰਾਵੀ ਦਾ, ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿਤੇ ਹਰਿਆਣਾ ਜਾਂ ਰਾਜਸਥਾਨ ਨਾਲ? ਇਹ ਕਿਉਂ ਫਿਰ ਰਿਪੇਰੀਅਨ ਸਟੇਟਾਂ ਦੀਆਂ ਸਹਿਬ ਰਿਪੇਰੀਅਨ ਬਣਾ ਰੱਖੇ ਨੇ? ਇਹਨਾਂ ਦੀ ਵੀ ਇੱਕ ਵੋਟ ਹੈ ਬੀਬੀਐਮਬੀ ਚ, ਸਾਡੀ ਵੀ ਇੱਕ ਵੋਟ ਹੈ, ਅਸੀਂ 60% ਆ। ਹੋਰ ਦੇਖੋ, ਬੀਬੀਐਮਬੀ ਕਿਉਂ ਗਈ ਇਹ ਵੀ ਕੋਰਟ 'ਚ? ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਏ ਨੇ। ਬੀਬੀਐਮਬੀ ਤਾਂ ਇੱਕ ਨਿਊਟਰਲ ਬਾਡੀ ਹੈ, ਉਹ ਕੋਰਟ 'ਚ ਕੀ ਕਰਨ ਗਈ ਹੈ? ਪਾਣੀ ਉਸੇ ਨੇ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਇਹਨਾਂ ਨੂੰ ਜਾਂ ਇੰਨੇ ਕਿਊਸਕ ਮਿਲੂਗਾ, ਠੀਕ ਹੈ ਨਾ? ਹੁਣ ਉਹ ਕਹਿੰਦੇ ਜੀ ਹੋਰ ਦਿਓ, ਕੋਰਟ 'ਚ ਬੀਬੀਐਮਬੀ ਜਾ ਰਹੀ ਹੈ। ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾਂ ਪੈਂਦੀਆਂ। ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ, ਉਹਦਾ 60% ਪੈਸੇ ਉਹਦੇ ਸਾਨੂੰ ਦੇਣੇ ਪੈਣੇ ਆ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ, ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ, ਕਮਾਲ ਹੈ। ਚਲੋ ਹਰਿਆਣਾ ਜਾਂਦਾ ਤਾਂ ਹਰਿਆਣਾ ਇੱਕ ਪਾਰਟੀ ਹੈ, ਹਰਿਆਣਾ ਕੋਰਟ ਜਾਂਦਾ ਮੰਨ ਲੈਂਦੇ, ਬੀਬੀਐਮਬੀ ਫਿਰਦੀ ਹੈ ਉੱਥੇ। ਇਹਦਾ ਮਤਲਬ ਬੀਬੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ। ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਮਤਲਬ ਬਣਦਾ? ਸੋ ਇਸ ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ, ਰਾਜਸਥਾਨ ਤੇ ਹਿਮਾਚਲ ਵਾਲਿਆਂ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ, ਉਹਦਾ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ। ਸੋ ਇਹ ਬੀਬੀਐਮਬੀ ਜਿਹੜੀ ਹੈ, ਅਸੀਂ ਉਹਨਾਂ ਨੂੰ ਕਿਸ਼ਤਾ ਤਿਮਾਹੀ ਉਹਨਾਂ ਨੂੰ ਉਹ ਕਰਦੇ ਹਾਂ, ਮਤਲਬ ਪੇ ਕਰਦੇ ਹਾਂ, ਠੀਕ ਹੈ ਨਾ? ਜੇ 60% ਸਾਡਾ ਹੱਕ ਹੈ ਤਾਂ 60% ਪੈਸੇ ਵੀ ਦਿੰਦੇ ਹਾਂ। ਫਿਰ ਇਹ ਹਿਸਾਬ ਲਾਵਾਂਗੇ ਕਿੱਥੇ ਕਿੱਥੇ ਪੈਸੇ ਦਿੱਤੇ ਨੇ।
ਗੁੱਸਾ ਨਾ ਕਰਦੇ ਉਹਨਾਂ ਦੀ ਫਿਲਮ ਦੀ ਗੱਲ ਕਰਦੇ ਜਾਂਦੇ ਜਾਂਦੇ ਗੁੱਸਾ ਕਰਦੇ ਨਾਲ ਖੜੇ ਜਾਂਦੇ
ਤਿਆਰ ਉਹਨਾਂ ਦੇ ਵੱਲੋਂ ਇੱਕ ਹੇਟਫੁਲ ਸਟੇਟਮੈਂਟ ਦਿੱਤੀ ਗਈ ਸੀ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਤਾਂ ਤੁਹਾਡੇ ਮਿੱਤਰ ਜੋ ਬਿੰਨੂ ਢਿੱਲੋਂ ਆ, ਉਹਨਾਂ ਦੇ ਵੱਲੋਂ ਰਿਪਲਾਈ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀ ਕਿ ਅਸੀਂ ਕੰਮ ਨਹੀਂ ਕਰਾਂਗੇ ਉਹਨਾਂ ਆਰਟਿਸਟਾਂ ਦੇ ਨਾਲ।
ਡਿਵਰਟ ਕਰਤੀ ਅਸੀਂ।
ਸੋ ਤੁਸੀਂ ਕਿਵੇਂ ਵੇਖ ਰਹੇ ਹੋ?
ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੌਗ, ਡਾਂਸ ਤੇ ਖੂਨ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ Pakistan ਦੇ ਆਰਟਿਸਟ ਜਿਹੜੇ ਨੇ ਉਹ ਇੱਥੇ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ, ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੈ ਕੇ ਕਹਿੰਦਾ ਇਕੱਲਾ ਲਾਹੌਰ ਤੋਂ ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
ਮਾਨ ਸਾਹਿਬ, ਆਪਾਂ ਫਿਲਮ ਬਾਰੇ ਗੱਲ ਕਰਾਂਗੇ ਕਿਉਂਕਿ ਆਪਾਂ ਤੁਸੀਂ ਫਿਲਮ ਦੇਖ ਕੇ ਆਏ ਹੋ।
ਮਹਿਲਾ ਸ਼ਕਤੀ, ਮਹਿਲਾ ਸ਼ਕਤੀ।
ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਕਾਮਾਗਾਟਾ ਮਾਰੂ ਬਾਰੇ ਕਿਸੇ ਨੂੰ ਵੀ ਨਹੀਂ ਸੀ ਪਤਾ। ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੀ ਜੇਕਰ ਯੰਗਸਟਰ ਦੀ ਗੱਲ ਕਰੀਏ, ਹੈ ਨਾ?
ਨਹੀਂ, ਮੈਂ ਉਹੀ ਕਹਿਣਾ ਨਾ, ਦੇਖੋ, ਵੈਸੇ ਤਾਂ ਪਾਠ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ 7ਵੀਂ 8ਵੀਂ ਚ ਸੋਹਣ ਸਿੰਘ ਭਕਨਾ ਜੀ ਦਾ, ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪਰ ਅੱਜ ਕੱਲ੍ਹ ਹੁਣ ਉਸ ਤਰ੍ਹਾਂ ਦਾ ਜਿਹੜਾ ਸਿਲੇਬਸ ਵੀ ਬਦਲੀ ਜਾਂਦੇ ਨੇ, ਤਾਂ ਤੋਂ ਸਾਨੂੰ ਤਾਂ ਦੱਸਿਆ ਹੀ ਨਹੀਂ ਸਾਡੇ ਸ਼ਹੀਦਾਂ ਬਾਰੇ, ਸਾਡੇ ਜੋ ਪੁਰਖਿਆਂ ਨੇ ਜੋ ਤਸੀਹੇ ਝੱਲੇ ਆ। ਸੋ ਪੰਜਾਬ ਸਰਕਾਰ ਇਸ ਗੱਲ ਲਈ ਵਚਨਬੱਧ ਵੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਠਕ੍ਰਮ ਜਿਹੜੇ ਨੇ, ਬੱਚਿਆਂ ਦਾ ਸਿਲੇਬਸ ਹੈ, ਉਹਦੇ 'ਚ ਵੀ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਉਭਾਰਿਆ ਜਾਵੇ, ਪੇਪਰਾਂ ਦੇ ਵਿੱਚ ਵੀ ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ, ਜਵਾਬ ਬੱਚੇ ਤਾਂ ਹੀ ਦੇਣਗੇ ਜੇ ਪੜ੍ਹਿਆ ਹੋਊਗਾ ਨਾ। ਸੋ ਇਸ ਕਰਕੇ ਇਹੋ ਜਿਹਾ ਜਿਹੜਾ ਸਾਡਾ ਇਤਿਹਾਸ ਹੈ, ਅਸੀਂ ਤਾਂ ਭੁੱਲ ਹੀ ਨਹੀਂ ਸਕਦੇ, ਚਾਹੇ ਉਹ 1857 ਦਾ ਗਦਰ ਹੈ, ਚਾਹੇ ਉਹ ਆਪਣਾ ਕਰਤਾਰ ਸਿੰਘ ਸਰਾਭੇ ਹੋਰੀ ਵੀ ਤਾਂ ਉੱਥੇ ਹੀ ਸਟਾਕਟਨ ਚ ਅੱਜ ਵੀ ਪ੍ਰੈਸ ਹੈ, ਗਦਰ ਲਹਿਰ ਦੇ ਜਿਹੜਾ ਅਖਬਾਰ ਸੀ, ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ ਚ ਪ੍ਰੈਸ ਹੈ, ਅਜੇ ਵੀ ਹੈ ਜਿੱਥੇ ਛਪਦਾ ਸੀ ਉਹ।
ਸਰ, ਤਰਸੇਮ ਜੱਸੜ ਤੇ ਗੁਰਪ੍ਰੀਤ ਘੁੱਗੀ ਬਾਰੇ ਕੁਝ ਦੱਸੋ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ।
ਸੀਐਮ ਸਾਹਿਬ, ਤੁਹਾਨੂੰ ਲੱਗਦਾ ਕਿ ਇਦਾਂ ਦੀ
ਆਰਟਿਸਟ ਹੈ ਜੀ, ਆਰਟਿਸਟ ਨੂੰ ਜਿਹੜਾ ਕਿਰਦਾਰ ਦੇ ਦੋਗੇ ਉਹ ਉਹਦੇ ਕਿਰਦਾਰ 'ਚ ਢਲ ਜਾਂਦਾ। ਉਹ ਸਾਰੇ, ਮੈਂ ਤਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਕੱਲਾ ਕੱਲਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕੁ ਰੋਲ ਮਿਲਿਆ, ਉਹਨਾਂ ਨੇ ਆਪਣਾ ਵਧੀਆ ਨਿਭਾਇਆ। ਔਰ ਇਸ ਦੇਖੋ, ਸਿਰਫ ਇੱਕੋ ਹੀ ਡਾਇਲੌਗ ਸੀ ਸ਼ੋਲੇ 'ਚ, "ਇਤਨਾ ਸਨਾਟਾ ਕਿਉਂ ਆ ਬਾਈ?" ਵਧੀਆ ਕਲਾਕਾਰ ਕੋਲੇ ਇੱਕ ਡਾਇਲੌਗ ਵੀ ਹੋਵੇ ਨਾ, ਜ਼ਰੂਰੀ ਨਹੀਂ ਕਿ ਉਹਦੇ ਕੋਈ ਬਹੁਤਾ ਉਹਦੇ ਰੀਲ ਜਿਹੜੀ ਹੈ ਜਾਂ ਫੁਟੇਜ ਉਹਦੀ ਹੋਵੇ ਤਾਂ ਉਹ ਹੀਰੋ ਬਣੂਗਾ। ਇੱਥੇ 2.5 ਘੰਟੇ ਚੋਂ 2-2 ਘੰਟੇ ਆਪ ਸਕਰੀਨ ਤੇ ਆਉਣ ਵਾਲੀਆਂ ਫਿਲਮਾਂ ਹੀ ਫੇਲ ਹੋ ਜਾਂਦੀਆਂ ਨੇ, ਤਾਂ ਨਹੀਂ ਹੀਰੋ ਬਣਦੇ ਉਹ। ਸੋ ਇਸ ਕਰਕੇ ਅਸਰਾਨੀ ਦਾ ਆਪਣਾ ਸੀ, "ਦੋ ਇਧਰ ਚਲੇਂਗੇ, ਦੋ ਇਧਰ ਚਲੇਂਗੇ, ਦੋ ਮੇਰੇ ਪਿੱਛੇ ਚਲੇਂਗੇ", ਪਿੱਛੇ ਦੇਖਿਆ ਕੁਝ ਵੀ ਨਹੀਂ ਸੀ। ਠੀਕ ਹੈ ਨਾ? ਇਹੋ ਜਿਹੇ ਤਾਂ ਬਥੇਰੇ ਇੱਥੇ ਸਾਡੇ ਸਿਆਸਤ 'ਚ ਵੀ ਫਿਰਦੇ ਨੇ।
ਸੀਐਮ ਸਾਹਿਬ, ਤੁਸੀਂ ਕਿਹਾ ਕਿ ਬੱਚਿਆਂ ਨੂੰ ਹਿਸਟਰੀ ਤੋਂ ਜਾਣੂ ਕਰਾਉਣਾ ਜ਼ਰੂਰੀ ਹੈ, ਪਰ ਜੇ ਇਦਾਂ ਦੀਆਂ ਫਿਲਮਾਂ ਹਾਲਾਂਕਿ ਘੱਟ ਬਣਦੀਆਂ, ਚਲੋ ਜੇ ਇੱਕ ਬਣੀ ਹੈ, ਤੁਸੀਂ ਤਾਰੀਫ ਕਰ ਰਹੇ ਹੋ ਤਾਂ ਵਾਕਈ ਅੱਛੀ ਹੋਏਗੀ ਫਿਲਮ, ਤੇ ਤੁਹਾਨੂੰ ਲੱਗਦਾ ਹੈ ਕਿ ਫਿਰ ਸਕੂਲਾਂ ਵਾਲੇ ਬੱਚਿਆਂ ਨੂੰ ਵੀ ਹਿਸਟਰੀ ਨਾਲ ਜੋੜਨ ਦੇ ਲਈ ਇਦਾਂ ਦੀ ਫਿਲਮ?
ਸਾਨੂੰ ਇਹਨਾਂ ਨੇ ਦੱਸਿਆ, ਮੈਨੂੰ ਕਰਮਜੀਤ ਨੇ ਵੀ ਦੱਸਿਆ ਕਿ ਪ੍ਰੋਡਿਊਸਰਸ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਮਤਲਬ ਸਕੂਲਾਂ ਦੇ ਬੱਚਿਆਂ ਬਾਰੇ ਜਾਂ ਜਿਹੜਾ ਸਰਟੀਫਿਕੇਟ ਇਹਨਾਂ ਕੋਲੇ ਹੈਗਾ, ਉਹਦੇ ਮੁਤਾਬਕ ਜੋ ਏਜ ਵਰਗ ਜਿਹੜਾ ਅਲਾਉਡ ਹੈ, ਅਸੀਂ ਇਹਦੇ ਬਾਰੇ ਮੈਂ ਅਫਸਰਾਂ ਨਾਲ ਵਿਚਾਰ ਕਰੂੰਗਾ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਨ੍ਹਾਂ ਨੇ ਇਹੋ ਜਿਹੀ ਫਿਲਮ ਬਣਾ ਲਈ, ਉਹ ਪਹਿਲਾਂ ਹੀ ਜਿਗਰਾ ਬਹੁਤ ਆ ਉਹਨਾਂ ਦਾ।
ਮਾਨ ਸਾਹਿਬ, ਛੋਟਾ ਜਿਹਾ ਸਵਾਲ, ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਬਾਈ ਚਾਂਸ ਤੁਹਾਨੂੰ ਹੁਣ ਆਫਰ ਆ ਜੇ, ਮਾਨ ਸਾਹਿਬ ਤੁਹਾਨੂੰ ਐਜ਼ ਏ ਐਕਟਰ ਲੈਣਾ
ਟਾਈਮ ਹੁਣ ਦੇਖੋ, ਜਿਹੜੀ
ਰੋਲ ਵੀ ਬਹੁਤ ਵਧੀਆ।
ਨਹੀਂ, ਰੋਲ ਦਾ ਕੋਈ ਪ੍ਰੋਬਲਮ ਨਹੀਂ, ਪਰ ਇਹ ਹੈ ਨਾ, ਪਰ ਜਿਹੜਾ ਰੋਲ ਹੁਣ ਨਿਭਾ ਰਹੇ ਆ, ਇਹ ਵੀ ਇੱਕ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈਗਾ। ਇਹ 9 to 5 job ਨਹੀਂ ਹੈਗੀ। 12 ਵਜੇ ਵੀ ਫੋਨ ਆ ਜਾਂਦਾ, 2 ਵਜੇ ਸਾਨੂੰ ਫੋਨ ਆ ਜਾਂਦਾ, ਕਦੇ ਕੁਝ ਹੋ ਗਿਆ, ਕਦੇ ਕਿਤੇ ਕੀ ਹੋ ਗਿਆ। ਸੋ ਮੇਰੇ ਖਿਆਲ 'ਚ ਮੇਰਾ ਸਕਰੀਨ ਪਲੇ ਤਾਂ ਪ੍ਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ 17 ਸਾਲ ਦਾ ਸੀ ਜਦੋਂ ਸੁਪਰ ਹਿੱਟ ਹੋ ਗਏ, ਫਿਰ ਪ੍ਰਮਾਤਮਾ ਨੇ ਇੱਧਰ MP ਬਣਾ ਤੇ ਦੋ ਵਾਰ, ਹੁਣ ਪ੍ਰਮਾਤਮਾ ਕੁਝ ਮੇਰੇ ਤੋਂ ਹੋਰ ਚਾਹੁੰਦਾ, ਸਮੱਤ ਬਖਸ਼ੇ, ਬਲ ਬਖਸ਼ੇ। ਆਹ ਜਿਹੜਾ ਰੋਲ ਨਿਭਾ ਰਹੇ ਆ, ਇਹ ਵੀ ਕਿਸੇ ਮਤਲਬ ਚੁਣੌਤੀ ਤੋਂ ਘੱਟ ਨਹੀਂ ਹੈਗਾ। ਪਰ ਜਿੰਨਾ ਕਿ ਇਹ ਹੈ, ਜਿੰਨਾ ਸਮਾਂ ਵੀ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਹੀਰੋ ਦਾ ਹੀ ਰੋਲ ਹੈ ਹੁਣ, ਸੋ ਜਿੰਨਾ ਚਿਰ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਮੈਂ ਆਪਣੇ ਰੋਲ ਨਾਲ ਜਿਹੜਾ ਉਹ ਇਨਸਾਫ ਕਰੂੰਗਾ ਲੋਕਾਂ ਦੇ ਹੱਕ 'ਚ।
ਨਹੀਂ, ਜੇ ਪੀਐਮ ਵਾਲੇ ਰੋਲ ਦਾ ਆਫਰ ਹੋ ਗਿਆ?
ਕਾਸ਼ ਇਹ ਫਿਲਮ ਖਤਮ ਨਾ ਹੋਵੇ, ਕਾਸ਼ ਇਹ ਫਿਲਮ ਖਤਮ ਨਾ ਹੋਵੇ।
ਆਮੀਨ। ਤੁਹਾਡਾ ਪ੍ਰਮਾਤਮਾ ਤੁਹਾਡੇ ਮੂੰਹ 'ਚ ਗੁੜ ਸ਼ੱਕਰ, ਔਰ ਚੰਗੇ ਕੰਮਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਭਲਾਈ ਵਾਸਤੇ, ਪੰਜਾਬ ਨੂੰ ਫਿਰ ਦੁਬਾਰਾ ਰੰਗਲਾ ਪੰਜਾਬ ਜਾਂ ਨੰਬਰ 1 ਬਣਾਉਣ ਵਾਸਤੇ ਹਰ ਵਕਤ ਹਾਜ਼ਰ। ਮੇਰਾ ਮਾਈਕ ਹੈ।
ਤਾਂ ਸੀਐਮ ਮਾਨ ਪਹੁੰਚੇ ਸੀ ਗੁਰੂ ਨਾਨਕ ਜਹਾਜ਼ ਫਿਲਮ ਦੇਖਣ ਤੇ ਇਸ ਦੌਰਾਨ ਮੀਡੀਆ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਉੱਤੇ ਬੋਲਦੇ ਦਿਖੇ ਨੇ ਸੀਐਮ ਮਾਨ। ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਦਾ ਪੂਰਾ ਸਾਥ ਦੇਵਾਂਗੇ। ਕੱਲ ਨੂੰ 6 ਵਜੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ mock drill ਹੋਵੇਗੀ, ਬਲੈਕਆਊਟ ਹੋਏਗਾ, ਸਾਇਰਨ ਵੱਜਣਗੇ, ਇਸ ਤਰੀਕੇ ਦੇ ਨਾਲ mock drill ਹੋਏਗੀ ਪੰਜਾਬ ਦੇ ਵਿੱਚ।
ਸਾਡੇ ਪੁਰਖਿਆਂ ਦੀਆਂ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਬਣੀ ਫਿਲਮ ਪੰਜਾਬੀ ਦੀ ਗੁਰੂ ਨਾਨਕ ਜਹਾਜ਼ ਦੇਖਣ ਦਾ ਮੌਕਾ ਮਿਲਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜਾਂ ਆਜ਼ਾਦੀ ਸਾਨੂੰ ਕਿਸ ਭਾਅ ਪਈ, ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ, ਉਹ ਵੀ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਕੁਰਬਾਨੀ, ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ, ਹੱਲ ਵੀ ਪੰਜਾਬੀ ਕਰਦੇ ਆ, ਝੱਲਦੇ ਵੀ ਪੰਜਾਬੀ ਹੈ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ। ਦੇਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚੱਲਣਾ ਪੈਂਦਾ ਕਿ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਾਂ ਇਤਿਹਾਸ ਨੂੰ ਤਰੋੜ ਤਰੋੜ ਮਰੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ। ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮਾਂ ਇਕੱਠੀਆਂ ਆਈਆਂ ਸੀ। ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭੱਜ ਭੱਜ ਕੇ ਗਾਣੇ ਗਾ ਰਹੇ। ਕਦੋਂ ਗਾਣੇ ਗਾ ਰਹੇ? ਤੁਸੀਂ ਕਿਉਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹੋ? ਤੁਹਾਨੂੰ ਗਾਣਿਆਂ ਬਿਨਾਂ ਮਤਲਬ ਲੱਗਦਾ ਨਹੀਂ ਕਿ ਵੀ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜਾਊਗੀ? ਮਤਲਬ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ, ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਦੇ ਪ੍ਰਧਾਨ ਵੀ ਨੇ, ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਇਹੋ ਜਿਹੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ, ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ। ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ ਤੇ ਵੀ ਹਥਿਆਰ ਹਥੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ, ਬਹੁਤ ਘੱਟ ਵੀ ਗਿਆ ਅੱਗੇ ਨਾਲੋਂ।
ਕੋਈ ਸੀਐਮ ਸਾਹਿਬ, ਅਪਰਾਧ ਸੰਸਕ੍ਰਿਤੀ ਦਾ ਕੰਟੈਂਟ ਅੱਜ ਕੱਲ੍ਹ ਸੋਚਿਆ ਜਾ ਰਿਹਾ।
ਪਰ ਸਾਡੇ ਕੋਲੇ ਚਰਖੇ, ਸਾਡੇ ਕੋਲੇ ਫੁਲਕਾਰੀਆਂ, ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਕਿ ਜਦੋਂ ਮਰਜ਼ੀ ਗਾਣੇ ਗਾਈ ਜਾਓ, ਗੀਤ ਗਾਈ ਜਾਓ। ਬੜੇ ਅੱਛੇ ਆਰਟਿਸਟ ਵੀ ਨੇ ਸਾਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।